ਜਦੋਂ ਕੋਈ ਸਾਡੀ ਤਾਰੀਫ ਕਰਦਾ ਨਾ, ਬਹੁਤ ਚੰਗਾ ਲੱਗਦਾ। ਜਦੋਂ ਕੋਈ ਮੈਨੂੰ ਕਹਿ ਦੇ ਵੀ ਤੇਰਾ ਕੱਦ ਬੜਾ ਲੰਮਾ, ਵਧੀਆ ਲੱਗਦੀ ਆ, ਤੇ ਮੈਨੂੰ ਚੰਗਾ ਲੱਗਦਾ। ਖੈਰ, ਉਹ ਮੇਰੀ ਤਾਰੀਫ ਨਹੀਂ, ਉਹ ਤਾਂ ਕੁਦਰਤੀ ਹੁੰਦਾ, ਹੈ ਨਾ। ਜਦੋਂ ਕੋਈ ਸਾਡੇ ਗੁਣਾਂ ਦੀ ਤਾਰੀਫ ਕਰਦਾ ਵੀ ਕਿ ਤੇਰੇ ਘਰੇ ਸਫਾਈ ਬਹੁਤ ਹੈ, ਜਾਂ ਕੋਈ ਕਵੇ ਕਿ ਤੇਰੇ ਘਰ ਤੇਰੀ ਆਵਾਜ਼ ਬੜੀ ਮਿੱਠੀ ਹੈ, ਮੈਂ ਆਪਣੀ ਗੱਲ ਨਹੀਂ ਕਰਦੀ, ਵੀ ਕਿਸੇ ਨੂੰ ਵੀ ਜਦੋਂ ਆਪਾਂ ਇੱਦਾਂ ਦੀ ਤਾਰੀਫ ਕਰੀਏ ਤਾਂ ਖੁਸ਼ੀ ਹੁੰਦੀ ਹੈ, ਹੈ ਨਾ। ਪਰ ਸਾਡੇ ਕੋਲ ਨਾ ਕਿਸੇ ਦੂਜੇ ਦੀ ਤਾਰੀਫ ਕਰਨ ਦੀ ਹਿੰਮਤ ਹੀ ਨਹੀਂ ਹੁੰਦੀ। ਬਹੁਤ ਸਾਰੀਆਂ, ਖਾਸ ਕਰ ਔਰਤਾਂ ਨੂੰ ਮੈਂ ਵੇਖਦੀ ਹਾਂ, ਉਹ ਤੁਹਾਡੇ ਘਰ ਆਉਣਗੀਆਂ ਜਾਂ ਤੁਹਾਨੂੰ ਕਿਤੇ ਰਸਤੇ 'ਚ ਮਿਲਣਗੀਆਂ, ਉਹ ਇੱਕ ਟੇਢੀ ਜਿਹੀ ਨਜ਼ਰ ਨਾਲ ਉਹਨਾਂ ਨੇ ਤੁਹਾਨੂੰ ਸਿਰ ਤੋਂ ਪੈਰਾਂ ਤੱਕ ਵੇਖ ਲੈਣਾ, ਬਸ ਵੇਖ ਲੈਣਾ ਤੇ ਚੁੱਪ। ਜਾਂ ਤੁਹਾਡੇ ਘਰ ਆਉਣਾ, ਉਹਨਾਂ ਨੇ ਵੇਖਣਾ ਵੀ ਅੱਛਾ ਆਹ ਚੀਜ਼, ਹਰ ਇੱਕ ਚੀਜ਼ ਨੂੰ ਨਿਹਾਰਨਾ ਚੰਗੀ ਤਰ੍ਹਾਂ, ਪਰ ਉਹਦੀ ਤਾਰੀਫ ਨਹੀਂ ਕਰਨੀ। ਉਹ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਕਿਸੇ ਦੀ ਤਾਰੀਫ ਕਰਨ ਤੋਂ ਰੋਕਦੀ ਆ? ਹੁਣ ਅਸੀਂ ਆਪਣੇ ਸਾਡੇ ਘਰਾਂ ਦੇ ਵਿੱਚ ਸਾਡੇ ਬੱਚੇ ਆ, ਨਿੱਕੇ ਨਿੱਕੇ ਬੱਚੇ ਦਾ ਹੁਨਰ, ਅਸੀਂ ਬੱਚਾ ਡਰਾਇੰਗ ਕਰ ਰਿਹਾ, ਆਪਾਂ ਕਹਿੰਦੇ ਬੜੀ ਸੋਹਣੀ ਕਰਤੀ, ਬਹੁਤ ਸੋਹਣਾ ਕਰ ਰਿਹਾ ਤੂੰ ਤਾਂ, ਤੇ ਉਹ ਬੱਚਾ ਤੁਹਾਨੂੰ ਅਗਲੇ ਦਿਨ ਉਸ ਤੋਂ ਜ਼ਿਆਦਾ ਵਧੀਆ ਕਰਕੇ ਵਿਖਾਉਂਦਾ। ਇਸੇ ਤਰ੍ਹਾਂ ਆਪਾਂ ਮਤਲਬ ਕਿਸੇ ਵੀ ਫੀਲਡ 'ਚ ਆਪਦੇ ਆਪਾਂ ਸਬੋਰਡੀਨੇਟ, ਆਪਣੇ ਦਫ਼ਤਰਾਂ ਦੇ ਵਿੱਚ ਆਪਣੇ ਥੱਲੇ ਕੰਮ ਕਰਨ ਵਾਲੇ ਅਧਿਕਾਰੀ, ਉਹਨਾਂ ਦੀ ਤਾਰੀਫ ਕਰੋ, ਅਗਲਾ ਉਸ ਤੋਂ ਦੁੱਗਣਾ ਕੰਮ ਕਰਦਾ। ਪਰ ਅਸੀਂ ਇੰਨੇ ਗਰੀਬ ਹਾਂ ਇਸ ਪੱਖੋਂ, ਅਸੀਂ ਕਿਸੇ ਦੀ ਤਾਰੀਫ ਲਈ ਦੋ ਲਫ਼ਜ਼ ਬੋਲਣੇ ਸਾਨੂੰ ਔਖੇ ਲੱਗਦੇ ਆ, ਸਾਡੇ ਸੰਘ 'ਚ ਹੀ ਫਸ ਜਾਂਦੇ ਆ। ਮੇਰੀ ਨਾ ਇੱਕ ਮੇਰੇ ਸਰਕਲ 'ਚ ਬਹੁਤ ਸਾਰੀਆਂ ਔਰਤਾਂ ਨਾਲ ਮੇਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਮਿਲਦੇ ਰਹੀਦਾ, ਤੇ ਉਹ ਮੈਨੂੰ ਅਕਸਰ ਹੀ ਆਖੂਗੀ, ਕਹਿੰਦੀ ਮੇਰੀ ਆਦਤ ਆ ਵੀ ਜਦੋਂ ਵੀ ਮੈਨੂੰ ਕਿਤੇ ਵੀ ਮੈਂ ਜਾਵਾਂ ਜਾਂ ਮੈਨੂੰ ਕੋਈ ਪਹਿਲੀ ਵਾਰ ਮਿਲੇ, ਵੀ ਮੇਰੇ ਮੂੰਹ ਚੋਂ ਨਿਕਲਦਾ ਤੇਰੇ ਨਾ ਕੱਪੜੇ, ਤੇਰੀ ਡਰੈਸ ਬਹੁਤ ਸੋਹਣੀ ਆ। ਕਹਿੰਦੀ ਮੈਨੂੰ ਹੀ ਲੱਗਦਾ, ਕਹਿੰਦੀ ਅਗਲਾ ਖਿੜ ਜਾਂਦਾ। ਉਹ ਕਹਿੰਦੀ ਮੇਰੇ ਸੁਭਾਅ ਦਾ ਹਿੱਸਾ ਹੈ। ਤੇ ਜਾਂ ਕਿਸੇ ਨੇ ਮੈਨੂੰ ਰੋਟੀ ਤੇ ਬੁਲਾਇਆ, ਖਾਣਾ ਖਵਾਇਆ, ਤੇ ਖਾਣਾ ਖਾਂਦੇ ਸਾਰ ਮੈਂ ਕਹੂੰ ਮਜ਼ਾ ਆ ਗਿਆ ਖਾ ਕੇ, ਇੰਨਾ ਸਵਾਦ, ਤੁਸੀਂ ਆਪੇ ਬਣਾਇਆ? ਉਹਦੇ ਨਾਲ ਫਰਕ ਕੋਈ ਨਹੀਂ ਪੈਂਦਾ, ਪਰ ਜਿਹਨੇ ਬਣਾਇਆ ਉਹਨੂੰ ਕਿੰਨੀ ਤਸੱਲੀ ਮਿਲਦੀ ਹੈ, ਉਹਨੂੰ ਕਿੰਨੀ ਖੁਸ਼ੀ ਹੁੰਦੀ ਹੈ ਵੀ ਹਾਂ ਮੈਂ ਕੰਮ ਕੀਤਾ ਪਿਆਰ ਨਾਲ ਤੇ ਇਹਨਾਂ ਨੂੰ ਪਸੰਦ ਆਇਆ। ਇਹ ਗੱਲਾਂ ਬਹੁਤ ਨਿੱਕੀਆਂ ਨਿੱਕੀਆਂ, ਪਰ ਇਹ ਜ਼ਿੰਦਗੀ 'ਚ ਨਾ ਬਹੁਤ ਵੱਡੇ ਅਰਥ ਰੱਖਦੀਆਂ। ਤੇ ਜਿਹੜੀਆਂ ਔਰਤਾਂ ਅਸੀਂ ਖਾਸ ਕਰਕੇ ਇਸ ਗੱਲੋਂ ਨਾ ਸਾਡਾ ਜਿਹੜਾ ਹੱਥ ਆ ਉਹ ਬਹੁਤ ਤੰਗ ਹੈ। ਤੇ ਇਹ ਹੁਣ ਮੈਨੂੰ ਗੱਲ ਅੱਜ ਕਿਵੇਂ ਯਾਦ ਆਈ, ਇੱਕ ਨਾ ਔਰਤ ਆ YouTube ਤੇ, ਮੈਂ ਉਹਦੀਆਂ ਬਹੁਤ ਵੀਡੀਓਜ਼ ਦੇਖਦੀ ਹਾਂ। ਉਹਨੇ ਬੜਾ ਸੋਹਣਾ ਉਹਦਾ ਜਿਹੜਾ ਚੈਨਲ ਹੈ ਗਰੋ ਕਰ ਰਿਹਾ, ਤੇ ਉਹ ਕੀ ਕਰਦੀ ਆ, ਉਹ ਰੋਜ਼ ਜੋ ਆਪਦੇ ਘਰੇ ਕੰਮ ਕਰਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਹ ਉਹਨੂੰ ਰਿਕਾਰਡ ਕਰ ਲੈਂਦੀ ਆ। ਮਤਲਬ ਉਹਨੇ ਹਰ ਇੱਕ ਚੀਜ਼ ਕਿਚਨ ਦੀ ਕੱਲੀ ਕੱਲੀ ਉਹਨੇ ਸਾਫ਼ ਕਰਨੀ, ਉਹਨੇ ਆਪਦਾ ਪੂਰਾ ਇੱਕ ਸ਼ਡਿਊਲ ਬਣਾਇਆ ਹੋਇਆ। ਤੇ ਇੱਕ ਦਿਨ ਉਹ ਵੈਸੇ ਹੀ ਗੱਲਾਂ ਦੱਸ ਰਹੀ ਸੀ, ਕਹਿੰਦੀ ਵੀ ਮੈਂ ਇਹ ਕੰਮ ਸ਼ੁਰੂ ਤੋਂ ਹੀ ਕਰਦੀ ਹਾਂ, ਮੈਂ ਸਵੇਰੇ ਹੀ ਉੱਠਣਾ, ਮੈਂ ਵਿਹਲੀ ਨਹੀਂ ਬੈਠ ਸਕਦੀ। ਕਹਿੰਦੀ ਮੇਰੇ ਬੱਚੇ ਮੈਨੂੰ ਕਹਿੰਦੇ ਵੀ ਮੰਮਾ ਤੁਹਾਡੇ 'ਚ ਤੁਸੀਂ ਕਿੰਨਾ ਕੰਮ ਕਰਦੇ ਹੋ, ਵੀ ਸਾਰਾ ਦਿਨ ਲੱਗੇ ਰਹਿੰਦੇ ਹੋ, ਤੁਸੀਂ ਫ੍ਰੀ ਬੈਠਦੇ ਹੀ ਨਹੀਂ। ਜਦੋਂ ਸਾਨੂੰ ਲੱਗਦਾ ਵੀ ਹੁਣ ਆਰਾਮ ਕਰ ਲਓ ਤੇ ਤੁਸੀਂ ਕੋਈ ਨਵਾਂ ਕੰਮ ਆਪਦੇ ਹੱਥ 'ਚ ਫੜ ਲੈਂਦੇ ਹੋ।
ਤੇ ਉਹ ਮਤਲਬ ਉਹਦੇ ਬੱਚਿਆਂ ਨੇ ਉਹਦੀ ਇਸ ਲਗਾਤਾਰਤਾ ਨੂੰ, ਕੰਟੀਨਿਊਟੀ ਨੂੰ, ਜਿਹੜਾ ਕੰਮ ਲਈ ਉਹ ਸਮਰਪਿਤ ਆ, ਉਹਨੂੰ ਉਹਨਾਂ ਨੇ ਮਤਲਬ ਇੰਨਾ ਕੁ ਐਪਰੀਸ਼ੀਏਟ ਕੀਤਾ। ਉਹ ਕਹਿੰਦਾ ਵੀ ਤੁਹਾਨੂੰ ਇਹਦਾ ਇੱਕ ਇਨਾਮ ਮਿਲਣਾ ਚਾਹੀਦਾ ਜਿਹੜਾ ਤੁਸੀਂ ਸਵੇਰ ਤੋਂ ਸ਼ਾਮ ਤੱਕ ਐਂ ਘੁੰਮਦੇ ਰਹਿੰਦੇ ਹੋ ਸਾਡੇ ਲਈ। ਤੇ ਉਹਦੇ ਬੱਚਿਆਂ ਨੇ ਨਾ ਉਹਨੂੰ YouTube channel ਬਣਾਇਆ ਮਤਲਬ ਉਹਨਾਂ ਨੇ, ਤੇ ਕਿਹਾ ਕਿ ਤੁਸੀਂ ਇਹਦੇ ਤੇ ਜੋ ਕੰਮ ਕਰਦੇ ਹੋ ਤੁਸੀਂ ਰਿਕਾਰਡ ਕਰਿਆ ਕਰੋ, ਤੇ ਸ਼ਾਮ ਨੂੰ ਐਡਿਟ ਕਰਨਾ ਸਿਖਾਤਾ ਉਹਨੂੰ। ਉਹ ਹਾਊਸ ਵਾਈਫ ਆ, ਸਿੰਪਲ ਜਿਹੀ ਲੇਡੀ ਆ ਉਹ। ਤੇ ਉਹ ਹੁਣ ਮੈਂ ਉਹਨੂੰ ਦੇਖਦੀ ਰਹਿੰਦੀ ਹਾਂ ਕਿਉਂਕਿ ਮੈਨੂੰ ਹੁੰਦਾ ਕਦੀ ਕਦੀ ਮੈਂ ਇੱਦਾਂ ਦੀਆਂ ਵੀਡੀਓਜ਼ ਮੈਨੂੰ ਦੇਖਣੀਆਂ ਚੰਗੀਆਂ ਲੱਗਦੀਆਂ। ਤੇ ਉੱਥੋਂ ਫਿਰ ਮੈਨੂੰ ਯਾਦ ਆਉਂਦਾ ਵੀ ਇੱਕ ਨਿੱਕੇ ਦੋ ਬੋਲ ਸਾਡੇ ਪਿਆਰ ਦੇ ਸਾਡੇ ਪਰਿਵਾਰ ਵੱਲੋਂ ਜਿਹੜੀ ਸਾਨੂੰ ਸਪੋਰਟ ਮਿਲਦੀ ਹੈ, ਸਾਡੇ ਗੁਣਾਂ ਨੂੰ ਸਾਡਾ ਪਰਿਵਾਰ ਪਛਾਣਦਾ, ਉਹ ਫਿਰ ਸਾਨੂੰ ਮੋਟੀਵੇਟ ਕਰਦਾ ਤੇ ਅਸੀਂ ਕਿੱਥੋਂ ਤੋਂ ਕਿੱਥੇ ਤੱਕ ਪਹੁੰਚ ਜਾਂਦੇ ਹਾਂ। ਤੇ ਹੁਣ ਉਹ ਜਦੋਂ ਆਪਣੇ ਬਾਰੇ ਦੱਸੂਗੀ ਕਿ ਮੇਰੇ ਇੰਨਾ ਮੇਰਾ ਚੈਨਲ ਗਰੋ ਕਰ ਗਿਆ, ਹੁਣ ਮੈਨੂੰ ਲੋਕ ਪਛਾਣਦੇ ਆ, ਜਦੋਂ ਅਸੀਂ ਜਾਂਦੇ ਹਾਂ ਤੇ ਲੋਕ ਦੂਰੋਂ ਹੀ ਪਛਾਣ ਲੈਂਦੇ ਆ। ਤੇ ਇਹ ਸਾਰਾ ਕੁਝ ਜੇ ਆਪਾਂ ਸੋਚੀਏ ਕੁੱਲ ਮਿਲਾ ਕੇ ਇਹਦਾ ਕੀ ਹੈਗਾ ਕਿ ਤਾਰੀਫ ਹੀ ਹੈ ਨਾ ਇੱਕ, ਜਿਹੜੀ ਉਹਦੇ ਪਰਿਵਾਰ ਨੇ ਉਹਨੂੰ ਕੀਤੀ, ਉਹਨੂੰ ਉੱਪਰ ਚੁੱਕਿਆ ਤੇ ਉਹ ਅੱਜ ਉਹਨੂੰ ਇੱਕ ਮਾਣ ਆ ਕਿ ਮੈਂ ਇੱਕ ਹਾਊਸ ਵਾਈਫ ਨਹੀਂ ਹੈਗੀ, ਮੈਂ ਵੀ ਕਮਾ ਰਹੀ ਹਾਂ, ਮੈਂ ਵੀ ਯੋਗਦਾਨ ਪਾ ਰਹੀ ਹਾਂ। ਫਿਰ ਉਹ ਦੱਸੂਗੀ ਕਿ ਅੱਜ ਮੈਂ ਆਪਣੀ ਕਮਾਈ ਨਾਲ ਇਹ ਖਰੀਦ ਕੇ ਲਿਆਈ ਹਾਂ। ਤੇ ਉਸ ਵੇਲੇ ਉਸ ਔਰਤ ਦੇ ਚਿਹਰੇ ਤੇ ਜਿਹੜੀ ਇੱਕ ਰੂਹਾਨੀ ਖੁਸ਼ੀ ਹੁੰਦੀ ਹੈ ਨਾ, ਅੰਦਰੂਨੀ ਖੁਸ਼ੀ, ਉਹ ਫਿਰ ਦੇਖਿਆਂ ਹੀ ਬਣਦੀ ਆ। ਇਹ ਤਾਂ ਇੱਕ ਐਗਜ਼ਾਮਪਲ ਸੀਗੀ। ਹੁਣ ਅਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਝਾਤੀ ਮਾਰੀਏ ਕਿ ਅਸੀਂ ਆਪਣੇ ਘਰ ਦੀਆਂ ਔਰਤਾਂ ਨੂੰ ਜਾਂ ਆਪਣੇ ਘਰ ਦੇ ਬੱਚਿਆਂ ਨੂੰ, ਕਿਸੇ ਨੂੰ ਵੀ ਜਾਂ ਬਜ਼ੁਰਗਾਂ ਨੂੰ ਕਦੇ ਉਹਨਾਂ ਦੀ ਤਾਰੀਫ ਕੀਤੀ ਹੈ? ਬਜ਼ੁਰਗ ਸਾਡੇ ਲਈ ਸਾਰੀ ਜ਼ਿੰਦਗੀ ਆਪਦਾ ਸਾਰਾ ਕੁਝ ਸਾਡੇ ਲਈ ਲਾ ਦਿੰਦੇ ਨੇ, ਹਨਾ, ਆਪਣੇ ਬੱਚਿਆਂ ਲਈ। ਤੇ ਜਦੋਂ ਉਹ ਬੁਢਾਪੇ 'ਚ ਪਹੁੰਚਦੇ ਨੇ ਤੇ ਸਾਡੇ ਕੋਲ ਤਾਂ ਵਿਹਲ ਹੀ ਨਹੀਂ ਹੁੰਦੀ ਉਹਨਾਂ ਕੋਲ 2 ਮਿੰਟ ਬੈਠਣ ਦੀ, ਉਹਨਾਂ ਦੀ ਕੋਈ ਤਾਰੀਫ ਕਰਨ ਦੀ, ਉਹਨਾਂ ਦੀ ਕੋਈ ਗੱਲ ਸੁਣਨ ਦੀ। ਤੇ ਇਸੇ ਤਰ੍ਹਾਂ ਸਾਡੇ ਜਿਵੇਂ ਕਈ ਮਦਰਸ ਵੀ ਬਿਜ਼ੀ ਹੋ ਜਾਂਦੀਆਂ, ਉਹਨਾਂ ਦੀਆਂ ਆਪਣੀਆਂ ਜੋਬ ਆ, ਪਰ ਬੱਚਿਆਂ ਵੱਲੋਂ ਜਾਂ ਘਰ ਦੇ ਹੋਰ ਮੈਂਬਰਾਂ ਵੱਲੋਂ ਅਸੀਂ ਬਿਲਕੁਲ ਹੀ ਉਹਨਾਂ ਨੂੰ ਮਤਲਬ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਇਹਨਾਂ ਦੇ ਅੰਦਰ ਆਹ ਖੂਬੀਆਂ ਵੀ ਹੈਗੀਆਂ ਤੇ ਉਹਨਾਂ ਨੂੰ ਅਸੀਂ ਹੋਰ ਜਗਾਉਣਾ, ਉਹਨਾਂ ਨੂੰ ਅਸੀਂ ਆਪਣਾ ਥਾਪੜਾ ਦੇਣਾ। ਤੇ ਇਹ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਦੋਂ ਅਸੀਂ ਪਰਿਵਾਰ ਦੇ ਵਿੱਚ ਅਸੀਂ ਇਕੱਠੇ ਹੋਵਾਂਗੇ, ਸਾਰੇ ਮਿਲ ਬੈਠ ਕੇ ਇੱਕ ਦੂਜੇ ਦੀ ਵੀ ਹਾਂ ਤੂੰ ਅੱਜ ਆਹ ਕੀਤਾ ਸੀ, ਬਹੁਤ ਵਧੀਆ, ਕੱਲ੍ਹ ਨਾਲੋਂ ਬੈਟਰ ਆ, ਅੱਗੇ ਹੋਰ ਵੀ ਹੋਊਗਾ, ਤੇ ਯਕੀਨਨ ਫਿਰ ਉਹ ਘਰ ਬਹੁਤ ਤਰੱਕੀ ਕਰਦੇ ਆ। ਤੇ ਬਜਾਏ ਇਸ ਦੇ ਜੇ ਅਸੀਂ ਉਹਨਾਂ ਦੀਆਂ ਵੀ ਨਹੀਂ ਤੂੰ ਨਹੀਂ ਹੋ, ਤੇਥੋਂ ਨਹੀਂ ਹੋਣਾ, ਤੂੰ ਨਹੀਂ ਕਰ ਸਕਦਾ ਇਹ ਜਾਂ ਤੂੰ ਨਹੀਂ ਕਰ ਸਕਦੀ ਇਹ, ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਤੁਲਨਾ ਕਰਕੇ ਕਦੇ ਦੇਖਿਓ ਵੀ ਇਹਨਾਂ ਦੇ ਵਿੱਚ ਫਰਕ ਕੀ ਹੈ। ਤੇ ਇਹ ਸਿੰਪਲ ਜਿਹੀ ਗੱਲ ਹੈ, ਕੁਛ ਵੀ ਨਹੀਂ ਇਹਦੇ 'ਚ, ਆਪਣਾ ਕੋਈ ਮੁੱਲ ਨਹੀਂ ਸਾਨੂੰ ਅਦਾ ਕਰਨਾ ਪੈਣਾ। ਤੇ ਇਹਦੇ ਜਿਹੜੇ ਬਦਲਾਅ ਹੁੰਦੇ ਆ, ਚੇਂਜਸ ਹੁੰਦੇ ਆ, ਉਹ ਬਹੁਤ ਵੱਡੇ ਹੁੰਦੇ ਆ। ਤੇ ਗੱਲ ਇਹ ਵੀ ਨਿੱਕੀ ਜਿਹੀ ਹੈ, ਇਹਦੇ ਤੇ ਵੀ ਗੌਰ ਕਰਨਾ ਬਣਦਾ। ਤੁਸੀਂ ਕਰਿਓ, ਮੈਂ ਕੀਤਾ, ਮੈਨੂੰ ਤੇ ਇਹਦੇ ਬੜੇ ਰਿਜ਼ਲਟ ਮਿਲੇ ਆ। ਕੱਲ੍ਹ ਨੂੰ ਕਿਸੇ ਹੋਰ ਨਵੀਂ ਗੱਲ ਨਾਲ ਮਿਲਦੇ ਹਾਂ ਤੇ ਨਵੀਆਂ ਗੱਲਾਂ ਹੋਣਗੀਆਂ, ਨਵੇਂ ਸਵਾਲ ਹੋਣਗੇ, ਨਵੇਂ ਜਵਾਬ ਹੋਣਗੇ। ਸਤਿ ਸ਼੍ਰੀ ਅਕਾਲ।